ਬੀਤੇ ਦਿਨੀ ਲੁਧਿਆਣਾ ਦੇ ਵਿੱਚ ਇੱਕ ਟੈਕਸੀ ਡਰਾਈਵਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਸਮੇਤ ਜਥੇਬੰਦੀਆਂ ਨੇ ਭਾਰਤ ਨਗਰ ਚੌਂਕ ਨੂੰ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਮਾਮਲਾ ਗੱਡੀ ਤੇ ਲੱਗੀ ਤਸਵੀਰ ਤੋਂ ਵਧਿਆ, ਜਿਸ ਦੇ ਚੱਲਦੇ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ, ਬਲਕਿ ਉਹਨਾਂ ਦੇ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਹ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹੋਏ ਇਸ ਮਾਮਲੇ ਦੇ ਵਿੱਚ ਸਖਤ ਐਕਸ਼ਨ ਦੀ ਮੰਗ ਕਰ ਰਹੇ ਨੇ। ਆਓ ਸੁਣਦੇ ਹਾਂ।
ਇੱਕ ਡਰਾਈਵਰ ਦਾ ਜੀ ਹਲਕੀ ਕਿਸੇ ਨਾਲ ਗੱਡੀ ਲੱਗੀ ਆ, ਪਰ ਉਹ ਬੰਦੇ ਕਾਕਾ ਸ਼ਾਹੀ ਵੀ ਸੀ, ਮੰਨ ਲਓ ਪੈਸੇ ਵਾਲੇ ਕਾਕਾ ਸ਼ਾਹੀ। ਸੈਕੰਡ ਚੀਜ਼, ਉਹ ਕੋਈ ਪੋਲਿਟਿਕਸ ਦੀ ਪਾਵਰ ਵੀ ਰੱਖਦੇ ਸੀ। ਇੱਥੋਂ ਵੀ ਪਤਾ ਲੱਗਿਆ ਵੀ ਉਹ ਆਰਐਸਐਸ ਦੇ ਸ਼ਾਇਦ ਕੋਈ ਪ੍ਰਚਾਰਕ ਵਗੈਰਾ ਸੀ। ਉਹਨਾਂ ਨੇ ਭਿੰਡਰਾਂਵਾਲਾ ਦੀ ਫੋਟੋ ਦੇਖੀ, ਸ਼ੀਸ਼ੇ ਤੇ ਲੱਗੀ, ਮੁੰਡੇ ਦੇ ਭੜਕ ਕੇ ਗਲਮਾ ਫੜ ਲਿਆ। ਪੁਲਿਸ ਨੂੰ ਕਾਲ ਕਰੀ, ਇੱਕ ਬਜ਼ੁਰਗ ਨਿਕਲਿਆ, ਕਹਿੰਦਾ ਇਹਦਾ ਭਿੰਡਰਾਂਵਾਲਾ ਗਰਦੀ ਕੱਢਣੀ ਆ, ਇਹਦੇ ਭਿੰਡਰਾਂਵਾਲਾ ਵੜਿਆ ਹੋਇਆ ਚੇਲਾ ਉਹਦਾ। ਤੇ ਪੁਲਿਸ ਆਈ, ਮੁੰਡੇ ਨੂੰ ਬੇਰਹਿਮੀ ਨਾਲ ਗੱਡੀ 'ਚ ਸੁੱਟ ਕੇ ਲੈ ਗਈ। ਜਾ ਕੇ ਗੇਟ ਤੇ ਹੀ ਦੀਪਕ ਨਾਂ ਦਾ ਇੱਕ ਮੁਲਾਜ਼ਮ ਸੀ, ਉਹਨੇ ਕਿਹਾ, ਕਹਿੰਦਾ ਜੇ ਭਿੰਡਰਾਂਵਾਲਾ ਵੜਿਆ, ਕਰੋ ਸਰਵਿਸ ਕਰੋ। ਜਾਂਦੇ ਨੂੰ ਉਹਨੂੰ ਢਾਲਿਆ ਜੀ, ਸਾਰੀ ਰਾਤ ਉਹਨੂੰ ਕੁੱਟਦੇ ਰਹੇ ਆ, ਇੱਥੋਂ ਤੱਕ ਉਹਦਾ ਨਹੁੰ ਤੱਕ ਖਿੱਚ ਦਿੱਤਾ ਗਿਆ।
ਬਾਕੀ ਸਾਡਾ ਬੰਦਾ ਆ ਗਿਆ ਜੀ।
ਉਹਨੂੰ ਮੈਡੀਕਲ ਫੈਸਿਲਿਟੀ ਕੋਈ ਵੀ ਨਹੀਂ ਦਿੱਤੀ।
ਕਿਹੜਾ ਬੰਦਾ ਲੈ ਕੇ ਆਏ ਸੀ
ਉਹਨੂੰ ਥਰਡ ਡਿਗਰੀ
ਲਿਆਓ ਇੱਧਰ ਲਿਆਓ।
ਉਹ ਆ ਗਿਆ ਜੀ,
ਅੱਛਾ,
ਜਿਹੜੀ ਅੱਜ ਗੱਲ ਪਲਟਾਈ ਜਾ ਰਹੀ ਆ, ਇਹਨਾਂ ਦਾ ਕਹਿਣਾ ਮੁੰਡੇ ਦੀ ਸ਼ਰਾਬ ਪੀਤੀ ਸੀ।
ਮੀਡੀਆ ਆ ਗਿਆ ਜੀ, ਬੁਲਾ ਕੇ ਸਾਡਾ।
ਮੈਂ ਕਹਿੰਦਾ ਉਹਨੇ ਸ਼ਰਾਬ ਪੀਤੀ ਸੀ, ਰੱਜਿਆ ਸੀ, ਡਰਿੰਕ ਐਂਡ ਡਰਾਈਵ ਦਾ ਤੁਸੀਂ ਚਲਾਨ ਕਰ ਦਿੰਦੇ। ਇੱਕ ਚੀਜ਼ ਆ। ਦੂਜੀ ਚੀਜ਼ ਇਹ ਕਹਿੰਦਾ ਨਹੁੰ ਉਹਨੇ ਆਪ ਖਿੱਚ ਲਿਆ। ਇੰਨੇ ਖੜੇ ਮੁਲਾਜ਼ਮ, ਇੱਕ ਵੀ ਮੈਨੂੰ ਨਹੁੰ ਖਿੱਚ ਕੇ ਦਿਖਾ ਦੇਵੇ, ਮੈਂ ਸਾਰਿਆਂ ਨੂੰ ਉਠਾ ਲੈਣਾ। ਆਹ ਦੇਖੋ ਨਹੁੰ ਖਿੱਚਿਆ, ਤੁਸੀਂ ਮੈਨੂੰ ਦੱਸ ਲਓ, ਕੋਈ ਬੰਦਾ ਨਹੁੰ ਖੁਦ ਖਿੱਚ ਸਕਦਾ? ਕੋਈ ਬੰਦਾ ਖੁਦ ਨਹੁੰ ਖਿੱਚ ਸਕਦਾ? ਚਲੋ, ਇਹ ਮੁਲਾਜ਼ਮਾਂ ਨੇ ਕੀਤੀ ਆ ਜੀ।
ਅੱਛਾ, ਕਿਹਨਾਂ ਨੇ ਕੁੱਟਮਾਰ ਕੀਤੀ ਇਹਦੀ? ਕੋਈ ਨਾਮ ਪਤਾ ਉਹਨਾਂ ਦੇ?
ਇੱਕ ਦਾ ਨਾਂ ਦੀਪਕ ਪਤਾ ਜੀ, ਇੱਕ ਦਾ ਨਾਂ ਦੀਪਕ ਆ, ਦੋ ਦੇ ਨਹੀਂ ਪਤਾ ਮੈਨੂੰ।
ਹਾਂਜੀ, ਹਾਂ। ਅੱਛਾ, ਉਹ ਕਿਹੜੇ ਕਾਂਸਟੇਬਲ ਆ ਜਾਂ ਅਫਸਰ ਆ ਕੋਈ?
ਤੇ ਜਿਹੜਾ ਦੀਪਕਾ ਜੀ, ਉਹ ਮੁੰਸ਼ੀ ਆਪਣੇ ਆਪ ਨੂੰ ਕਹਿੰਦਾ ਸੀ।
ਕਿਹੜੇ ਥਾਣੇ 'ਚ ਤੈਨਾਤ?
ਤੇ 4 ਨੰਬਰ ਚੌਂਕੀ 'ਚ ਹੋਈ ਆ।
ਚਾਰ
ਇਹ ਹੋਈ ਆ 26 ਤਰੀਕ ਰਾਤ ਦੀ ਗੱਲ ਆ ਜੀ।
ਅੱਛਾ, ਤੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਕੋਈ ਕੰਪਲੇਂਟ ਦਿੱਤੀ ਹੈ ਇਸ ਬਾਰੇ?
ਸਾਰੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਦੇਣ ਗਏ, ਮਿਲੇ ਨਹੀਂ। ਤੇ ਉਸ ਤੋਂ ਬਾਅਦ ਫਿਰ ਜਦ ਨੂੰ ਜਥੇਬੰਦੀਆਂ ਨੇ ਸਭ ਨੇ ਇੰਟਰਫੇਅਰ ਕਰਿਆ, ਅਸੀਂ ਪ੍ਰੋਗਰਾਮ ਲਿਖ ਲਿਆ, ਅਸੀਂ ਇਕੱਠ ਦੇ ਵਿੱਚ ਹੀ ਰਵਾਂਗੇ ਜੋ ਦਵਾਂਗੇ।
ਅੱਛਾ, ਹੁਣ ਸੀਨੀਅਰ ਪੁਲਿਸ ਅਧਿਕਾਰੀ ਗੱਲਬਾਤ ਕਰ ਰਹੇ ਆ ਕੋਈ ਇੱਥੇ?
ਸਰ, ਅਜੇ ਕੋਈ ਤਸੱਲੀ ਬਖਸ਼ ਨਹੀਂ ਗੱਲਬਾਤ ਸੀ। ਉਹਨਾਂ ਦਾ ਕਹਿਣਾ ਸ਼ਰਾਬ ਪੀਤੀ ਸੀ, ਸ਼ਰਾਬ ਪੀਣ ਤੇ ਨਹੁੰ ਪੱਟਣਾ ਵਾਜਬ ਨਹੀਂ ਹੈਗਾ, ਤੇ ਸਾਈਕਲ ਚੀਜ਼ ਨਹੁੰ ਉਹਨੇ ਆਪ ਪੱਟ ਲਿਆ। ਮੈਂ ਇਹ ਚੀਜ਼ ਨਾਲ ਕੋਈ ਵੀ ਇੱਥੇ ਐਗਰੀ ਨਹੀਂ ਕਰਦਾ, ਨਹੁੰ ਆਪ ਪੱਟ ਲਿਆ ਤੇ ਆਹ ਵੀ ਆਪ ਪੱਟ ਲਿਆ।
ਅੱਛਾ, ਮੁੰਡੇ ਦੀ ਹਾਲਤ ਕਿਵੇਂ ਆ, ਜਿਵੇਂ ਆ ਲਾਸ਼ਾਂ ਲੁਸ਼ਾਂ ਤੇ?
ਉਹ ਜੀ ਅੱਜ ਵੀ ਚਕਰਾ ਕੇ ਤੁਰਦਾ, ਉਹਨੂੰ ਮੈਂਟਲੀ ਡਿਸਟਰਬ।
ਕਿੰਨੀ ਕੁ ਉਮਰ ਹੈ? ਇਹ ਮੁੰਡਾ ਵਿਆਹਿਆ ਹੋਇਆ?
ਸਭ ਤੋਂ ਪਹਿਲਾਂ ਜੀ ਉਹਨੂੰ ਮੈਂਟਲੀ ਡਿਸੇਬਲ ਕਰਨ ਦੀ ਪੂਰੀ ਕੋਸ਼ਿਸ਼ ਕਰੀ ਗਈ ਆ।
ਅੱਛਾ, ਇਹ ਟੈਕਸੀ ਡਰਾਈਵਰ ਹੈ?
ਉਹ ਯਾਰ ਉਹਦੇ ਸਿਰ ਦੇ ਵਿੱਚ ਘਸੁੰਨ ਮਾਰੇ ਗਿਆ ਕਿ ਅੱਗੇ ਕੁਝ ਬੋਲ ਵੀ ਨਾ ਪਾਵੇ।
ਇਹ ਡਰਾਈਵਰ ਆ ਮੁੰਡਾ?
ਟੈਕਸੀ ਡਰਾਈਵਰ।
ਅੱਛਾ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਜਿਹੜੇ ਇਦਾਂ ਦੇ ਮੁਲਜ਼ਮ ਮੁਲਾਜ਼ਮ ਨੇ, ਜਿਹੜੇ ਇਦਾਂ ਦੇ ਕ੍ਰਿਮੀਨਲ ਨੇਗੇ, ਇਹਨਾਂ ਲੋਕਾਂ ਨੂੰ ਨੌਕਰੀ ਤੇ ਰਹਿਣ ਦਾ ਕੋਈ ਹੱਕ ਨਹੀਂ, ਇਹਨਾਂ ਨੂੰ ਡਿਸਮਿਸ ਕਰੋ। ਜਿਹੜਾ ਪਰਚਾ ਬਣਦਾ ਦੇਖਣਾ ਉਹ ਸਮਾਜ ਤੋਂ ਦੂਰ।
ਕਿੰਨੇ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ?
ਹਾਂਜੀ, ਤਿੰਨ ਮੁਲਾਜ਼ਮ ਨੇ।
ਤਿੰਨ।
ਉਧਰ ਮੌਕੇ ਤੇ ਮੌਜੂਦ ਏਸੀਪੀ ਗੁਰਇਕਬਾਲ ਸਿੰਘ ਦੇ ਨਾਲ ਜਦੋਂ ਇਸ ਪੂਰੇ ਮਾਮਲੇ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
SHO ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ। SHO ਨੇ as per protocol police station ਨੀਚੇ ਮੁਨਸ਼ੀ ਨੂੰ, ਨੀਚੇ ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ, ਮੌਕੇ ਤੇ ਗਿਆ। ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। He was in intoxicated position apparently. ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ। ਉਸ ਤੋਂ ਬਾਅਦ he tried to commit suicide. ਉਹਦੀ ਸਾਡੇ ਕੋਲ ਵੀਡੀਓ ਹੈਗੀ ਆ ਕੈਮਰੇ ਦੀ ਚੌਂਕੀ ਦੀ, because he was in intoxicated position. ਉਸ ਤੋਂ ਬਾਅਦ ਇਹਤਿਆਤ ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ, ਉਹਦੀ ਹੱਥਾ ਪਾਈ ਹੋਈ। ਜਿਹੜੀ ਨਹੁੰ ਵਾਲੀ ਇੰਜਰੀ ਹੈਗੀ ਹੈ, is attributed to that scuffle. ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ 12:10 ਤੇ 27 ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚੋਂ। ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ, ਉਹਦੇ ਵਿੱਚ ਸਲਰੀਨੈਸ ਇਨ ਸਪੀਚ, ਡਿਸਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ abusive and alcohol smell and alcohol consumption clear ਹੋਈ ਹੈ ਜੀ। ਉਸ ਤੋਂ ਬਾਅਦ ਇਹਨਾਂ ਦੇ preventive action so that further breach of peace ਕੋਈ ਨਾ ਹੋਵੇ, ਉਹ ਕੀਤਾ ਗਿਆ ਰਪਟ ਨੰਬਰ 2 ਰਾਹੀਂ 27/1/26 ਉਹਨਾਂ ਦੀ ਕੰਪਲੇਂਟ ਤੇ ਜਿਹੜੇ ਆਪੋਜ਼ਿਟ ਪਾਰਟੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਬੰਦ ਹਵਾਲਾ ਥਾਣਾ ਕਰਾਇਆ ਗਿਆ। ਹੁਣ ਜਿਹੜੇ ਇਹਨਾਂ ਦੀ ਮੇਨ ਡਿਮਾਂਡ ਹੈਗੀ ਹੈ ਕਿ ਵੀ ਜਿਹੜੇ ਬੰਦਿਆਂ ਨਾਲ ਲੜਾਈ ਹੋਈ ਸੀਗੀ ਮੌਕੇ ਤੇ, ਆਫਟਰ ਹੀ ਵਾਸ ਇਹਨਾਂ ਦੀ ਜ਼ਮਾਨਤ ਹੋ ਗਈ ਸੀਗੀ, he has posted a video on the Facebook ਜਿਹਦੇ ਵਿੱਚ ਇਹ ਕਲੇਮ ਤੇ ਅਲੈਜ ਕਰ ਰਹੇ ਆ ਕਿ ਵੀ ਉਹ ਇਹਦੀ ਗੱਡੀ ਦੇ ਮੂਹਰੇ ਫੋਟੋ ਲੱਗੀ ਹੋਈ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ, ਕਿ ਵੀ ਉਹਦੇ ਨਾਲ ਸਾਡੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ। ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣ ਦੀ। ਸੋ ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, so that law has been set in motion ਤੇ ਉਹ ਹੋ ਜਾਏਗੀ। On the second ground, ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨਹਿਊਮਨ ਟੌਰਚਰ ਦਾ, ਵੀ ਇਹ ਫੈਕਟ ਫਾਈਂਡ ਕਰ ਲਿਆ ਅਸੀਂ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਲੜਕਾ ਆਪ ਵੀ ਦੱਸ ਦੇਗਾ। ਅਸੀਂ ਵੀ ਆਪਣੀ ਇੰਟਰਨਲ ਇਨਕੁਆਇਰੀ ਕਰ ਲਈ ਹੈ। ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ, ਕਮਿਸ਼ਨਰ ਸਾਹਿਬ ਦੇ ਵੀ ਧਿਆਨ 'ਚ ਹੈਗਾ ਮੈਟਰ ਸਾਰਾ, ਉਹ ਕੀਤੀ ਜਾਏ।
ਸਰ, ਸ਼ੁਰੂਆਤ
ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ, ਜਿੰਨੀ ਹਮਦਰਦੀ ਐਜ਼ ਅ ਹਿਊਮਨ ਬੀਇੰਗ ਮੈਨੂੰ ਵੀ ਲੜਕੇ ਨਾਲ ਆ, ਤੁਹਾਨੂੰ ਵੀ ਹੈਗੀ ਆ, ਜਾਂ ਜਿਹੜੇ ਨਾਲ ਉਹਦੇ ਸਪੋਰਟ ਚ ਆਏ ਆ, ਉਨੀ ਹਮਦਰਦੀ ਆਪਾਂ ਨੂੰ ਸ਼ਹਿਰ ਦੇ ਲੱਖਾਂ ਲੋਕਾਂ ਨਾਲ ਵੀ। ਮੇਨ ਚੌਂਕ ਹੈ, it's a jugular vein, main ਚੌਂਕ ਹੈ ਸ਼ਹਿਰ ਦਾ ਭਰਤ ਨਗਰ ਚੌਂਕ, ਪਿਛਲੇ 1 ਘੰਟੇ ਤੋਂ ਜਾਮ ਪਿਆ। ਮੈਂ ਇਹਨਾਂ ਨੂੰ ਵੀ, ਤੁਹਾਨੂੰ ਵੀ ਅਪੀਲ ਕਰਦਾ, ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਜਲਦ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ। ਅਗਰ ਨਹੀਂ ਕੀਤਾ ਜਾਊਗਾ, this is always open, they can always resort to this blockade once again.
Sir, ਇੱਕ
ਠੀਕ ਹੈ ਜੀ, ਸਾਡੇ ਵੱਲੋਂ ਜਿਹੜੀ ਕਾਰਵਾਈ ਹੈਗੀ ਆ ਉਹ ਮੁਕੰਮਲ ਕੀਤੀ ਜਾ ਰਹੀ ਹੈ ਟੂ their satisfaction.
Sir, ਇੱਕ ਚੀਜ਼ ਕਲੀਅਰ ਕਰ ਦਿਓ sir.
ਇੱਕ ਮਿੰਟ, ਇੱਕ minute, let me complete first.
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਪਰਿਵਾਰ ਵਾਲਿਆਂ ਨੂੰ, ਜਿਹੜੀਆਂ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਆਗੂਆਂ ਨੂੰ, ਕਿ ਬਲੌਕੇਡ ਲਿਫਟ ਕੀਤਾ ਜਾਵੇ। ਇਹਨਾਂ ਨੇ ਕਿਹਾ ਕਿ ਵੀ ਸਾਨੂੰ ਪਰਚੇ ਦੀ ਕਾਪੀ ਦਿੱਤੀ ਜਾਵੇ, ਫਿਰ ਅਸੀਂ ਲਿਫਟ ਕਰਾਂਗੇ। ਮੇਰਾ ਮੁਤਾਲਬਾ ਇਹ ਹੈ, ਬਿਆਨ ਲਿਖਣ ਤੋਂ ਬਾਅਦ, ਬਿਆਨ ਲਿਖਣਾ, ਐਂਡੋਰਸਮੈਂਟ ਕਰਨੀ, ਜੋ ਵੀ ਟੈਕਨੀਕਲ ਪ੍ਰੋਸੀਜਰ ਹੈਗਾ, it takes minimum 1 ਘੰਟਾ। ਉਹ ਓਨਾ ਟਾਈਮ ਚੌਂਕ ਜਾਮ ਰੱਖਣਾ ਮੇਰੇ ਪਰਸਨਲ ਵਿਊ ਮੁਤਾਬਕ ਐਜ਼ ਅ ਪ੍ਰੋਫੈਸ਼ਨਲ ਵੀ ਵਾਜਬ ਨਹੀਂ ਹੈਗਾ। ਮੇਰੀ ਅਪੀਲ ਹੈ ਕਿ ਵੀ ਇਹ ਧਰਨਾ ਚੱਕ ਦੇਣ। ਅਗਰ ਕਾਰਵਾਈ ਇਹਨਾਂ ਦੀ ਸੈਟੀਸਫੈਕਸ਼ਨ ਤੱਕ ਨਹੀਂ ਹੋਊਗੀ ਤਾਂ ਫਿਰ ਲਾ ਲੈਣ। ਤੋ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਵੀ ਜਿਹੜੀ ਹੈਗੀ ਆ ਕਾਰਵਾਈ ਬਣਦੀ ਐਜ਼ ਪਰ ਮੈਰਿਟ, ਜਿਹੜੀ ਕਾਨੂੰਨੀ ਕਾਰਵਾਈ ਹੈਗੀ ਆ ਸਾਰੇ ਪੱਖਾਂ ਤੋਂ ਕੀਤੀ ਜਾ ਰਹੀ ਹੈ ਤੇ ਕੀਤੀ ਜਾਊ।
ਖੈਰ, ਦੱਸ ਦਈਏ ਕਿ ਇੱਕ ਵੀਡੀਓ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਟੈਕਸੀ ਡਰਾਈਵਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਉਸ ਦੇ ਨਾਲ ਤਸ਼ੱਦਦ ਕੀਤਾ ਗਿਆ ਤੇ ਮਾਮਲਾ ਕਾਫੀ ਗਰਮਾਇਆ। ਸਿਆਸਤਦਾਨ ਵੀ ਇਸ ਮਾਮਲੇ ਤੇ ਭਖੇ ਹੋਏ ਸਨ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੇ ਵਾਸਤੇ ਹੁਣ ਪ੍ਰਦਰਸ਼ਨ ਕੀਤਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।